ਦੇਖੋ ਜੀ, ਪੁਲਿਸ ਹਰ ਪਲ ਤੈਨਾਤ ਹੈ। ਜਿਹੜੇ ਵੀ ਕੋਈ ਕ੍ਰਾਈਮ ਜੇ ਹੁੰਦਾ ਵੀ ਹੈ ਤਾਂ ਇਹ ਆਪਾਂ ਉਹਨੂੰ ਕੋਸ਼ਿਸ਼ ਰਹਿੰਦੀ ਹੈ ਕਿ ਬਈ ਘੱਟ ਤੋਂ ਘੱਟ ਸਮੇਂ ਦੇ ਵਿੱਚ ਸੋਲਵ ਕਰ ਲਈਏ ਤੇ ਕੋਈ ਵੀ ਜੇ ਕ੍ਰਾਈਮ ਜਿਹੜਾ ਹੈ ਕਿ ਫਿਲਹਾਲ ਆਪਾਂ ਕੋਸ਼ਿਸ਼ ਕਰਕੇ ਉਹਨੂੰ 24 ਘੰਟੇ ਦੇ ਵਿੱਚ ਵਿੱਚ ਸੋਲਵ ਕਰ ਲੈਂਦੇ ਹਾਂ। ਇਹ ਪੂਰੇ ਜ਼ੋਨ 4 ਦੇ ਏਰੀਆ ਦੇ ਵਿੱਚ ਆਪਾਂ ਇਹਨੂੰ ਕਰਦੇ ਹਾਂ, 7 ਨੰਬਰ ਤੋਂ ਸ਼ੁਰੂ ਕਰਕੇ ਅੱਗੇ ਆਪਾਂ ਟਿੱਬਾ ਤੇ ਜਮਾਲਪੁਰ, ਪੂਰੇ ਜ਼ੋਨ 4 ਦੇ ਵਿੱਚ ਆਪਾਂ ਇਹਨੂੰ ਕਰਦੇ ਹਾਂ।
ਅਮੇਜ਼ਿੰਗ ਟੀਵੀ ਚੈਨਲ ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਸੋ ਮੈਂ ਤੁਹਾਡਾ ਦਾ ਮਿਲਨ ਸਿੰਘ। ਚੋਣ ਜ਼ਬਤਾ ਨੂੰ ਲੈ ਕੇ ਲਗਾਤਾਰ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਜਿਹੜੇ ਨੇ ਫਲੈਗ ਮਾਰਚ ਕੱਢੇ ਜਾ ਰਹੇ ਨੇ। ਸੋ ਇਸ ਤਰ੍ਹਾਂ ਹੀ ਦੱਸ ਦਈਏ, ਡਿਵੀਜ਼ਨ ਨੰਬਰ 7 ਦੇ ਵਿੱਚੋਂ ਵੀ ਅੱਜ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਜਿਹੜਾ ਅੱਜ ਫਲੈਗ ਮਾਰਚ ਕੱਢਿਆ ਗਿਆ। ਸੋ ਵੱਖ-ਵੱਖ ਥਾਵਾਂ ਤੇ ਜਿਹੜਾ ਆ ਇਹ ਫਲੈਗ ਮਾਰਚ ਹੁੰਦਾ ਜਿਹੜਾ ਡਿਵੀਜ਼ਨ ਨੰਬਰ 7 ਦੇ ਵਿੱਚ ਵਾਪਸ ਪਹੁੰਚਿਆ ਸੀ, ਲੇਕਿਨ ਜੋ ਪੁਲਿਸ ਅਫਸਰ ਮੌਕੇ ਤੇ ਜੋ ਅਭਿਮਨਿਊ ਜੀ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਾਂਗੇ ਜੋ ਅੱਜ ਫਲੈਗ ਮਾਰਚ ਕੱਢਿਆ ਗਿਆ ਚੋਣ ਜ਼ਬਤਾ ਨੂੰ ਲੈ ਕੇ। ਸੋ ਆਓ ਗੱਲਬਾਤ ਕਰਦੇ ਅਮੇਜ਼ਿੰਗ ਟੀਵੀ ਚੈਨਲ ਰਾਹੀਂ ਪੂਰਾ ਜਾਣਦੇ ਹਾਂ ਵੀ ਜਿਹੜਾ ਅੱਜ ਫਲੈਗ ਮਾਰਚ ਕੱਢਿਆ ਗਿਆ ਵੱਖ-ਵੱਖ ਥਾਣੇ ਤੋਂ ਜੋ ਐਸਐਚਓ ਸਾਹਿਬ ਜੋ ਸਾਰੇ ਪੂਰੀ ਟੀਮ ਦੇ ਨਾਲ, ਪੁਲਿਸ ਪ੍ਰਸ਼ਾਸਨ ਦੀ ਪੂਰੀ ਟੀਮ ਦੇ ਨਾਲ ਜੋ ਅੱਜ ਇਹ ਫਲੈਗ ਮਾਰਚ ਕੱਢਿਆ ਗਿਆ। ਤੁਸੀਂ ਵੀ ਦੇਖੋ ਅਮੇਜ਼ਿੰਗ ਟੀਵੀ ਚੈਨਲ ਰਾਹੀਂ ਇਹ ਪੂਰੀ ਤਸਵੀਰਾਂ।
1 ਤਰੀਕ ਨੂੰ ਤੇ ਉਹਦੇ ਮੱਦੇਨਜ਼ਰ ਆਪਾਂ ਸ਼ਹਿਰ ਦੇ ਵਿੱਚ ਅਮਨ ਕਾਨੂੰਨ ਦੀ ਵਿਵਸਥਾ ਨੂੰ ਕਾਇਮ ਕਰਨ ਲਈ ਤੇ ਲੋਕਾਂ ਦੇ ਵਿੱਚ ਇੱਕ ਕੌਨਫੀਡੈਂਸ ਬਿਲਡਿੰਗ ਮੈਜਰ ਪੈਦਾ ਕਰਨ ਲਈ ਕਿ ਬਈ ਪੁਲਿਸ ਪਲ ਪਲ ਉਹਨਾਂ ਦੇ ਨਾਲ ਹੈ ਤੇ ਕਿਸੇ ਵੀ ਤਰ੍ਹਾਂ ਦੀ ਕੋਈ ਅਣਸੁਭਾਵਿਕ ਘਟਨਾ ਨੂੰ ਅੰਜਾਮ ਨਹੀਂ ਹੋਣ ਦਿੱਤਾ ਜਾਵੇਗਾ ਤੇ ਬੜੇ ਹੀ ਫੇਅਰ ਐਂਡ ਟਰਾਂਸਪੇਰੈਂਟ ਤਰੀਕੇ ਨਾਲ ਚੁਣਾਵ ਜਿਹੜੇ ਹੈ ਉਹ ਹੋਣਗੇ।
ਲੇਕਿਨ ਸਰ, ਇਹਦੇ ਵਿੱਚ ਆਵਾਮ ਦੀ ਸੁਰੱਖਿਆ ਵੀ ਮੱਦੇਨਜ਼ਰ ਰੱਖੀ ਜਾਊਗੀ? ਕਿਉਂਕਿ ਆਵਾਮ ਵੀ ਜਿਹੜੀ ਹੈ ਅੱਜ ਕੱਲ੍ਹ ਜਿਸ ਦਾ ਕ੍ਰਾਈਮ ਗ੍ਰਾਫ ਵੱਧਦਾ ਜਾ ਰਿਹਾ ਵਾ, ਆਵਾਮ ਨੂੰ ਕੀ ਸੰਦੇਸ਼ ਦਿਓਗੇ ਕਿ ਆਵਾਮ ਜਿਹੜੀ ਸਹਿਮੀ ਹੁੰਦੀ ਹੈ ਅੱਜ ਕੱਲ੍ਹ ਜਿੱਦਾਂ ਕ੍ਰਾਈਮ ਲਗਾਤਾਰ ਵੱਧ ਰਿਹਾ?
ਦੇਖੋ ਜੀ, ਪੁਲਿਸ ਹਰ ਪਲ ਤੈਨਾਤ ਹੈ। ਜਿਹੜੇ ਵੀ ਕੋਈ ਕ੍ਰਾਈਮ ਜੇ ਹੁੰਦਾ ਵੀ ਹੈ ਤਾਂ ਇਹ ਆਪਾਂ ਉਹਨੂੰ ਕੋਸ਼ਿਸ਼ ਰਹਿੰਦੀ ਹੈ ਕਿ ਬਈ ਘੱਟ ਤੋਂ ਘੱਟ ਸਮੇਂ ਦੇ ਵਿੱਚ ਸੋਲਵ ਕਰ ਲਈਏ ਤੇ ਕੋਈ ਵੀ ਜੇ ਕ੍ਰਾਈਮ ਜਿਹੜਾ ਹੈ ਕਿ ਫਿਲਹਾਲ ਆਪਾਂ ਕੋਸ਼ਿਸ਼ ਕਰਕੇ ਉਹਨੂੰ 24 ਘੰਟੇ ਦੇ ਵਿੱਚ ਵਿੱਚ ਸੋਲਵ ਕਰ ਲੈਂਦੇ ਹਾਂ ਤੇ ਅਮਨ ਕਾਨੂੰਨ ਦੀ ਵਿਵਸਥਾ ਜਿਹੜੀ ਆਵਾਮ ਦੇ ਵਿੱਚ ਹੈ ਉਹ ਬਿਲਕੁਲ ਕਾਇਮ ਹੈ ਤੇ ਅੱਗੇ ਵੀ ਇੱਦਾਂ ਹੀ ਕਾਇਮ ਰਹੂਗੀ।
ਸਰ, ਇਹ ਕਿੱਥੋਂ ਦੀ ਫਲੈਗ ਮਾਰਚ ਕਿੱਥੋਂ ਦੀ ਕਿੱਥੇ ਤੱਕ ਜਾਊਗਾ ਸਰ?
ਇਹ ਪੂਰੇ ਜ਼ੋਨ 4 ਦੇ ਏਰੀਆ ਦੇ ਵਿੱਚ ਆਪਾਂ ਇਹਨੂੰ ਕਰਦੇ ਹਾਂ, 7 ਨੰਬਰ ਤੋਂ ਸ਼ੁਰੂ ਕਰਕੇ ਅੱਗੇ ਆਪਾਂ ਟਿੱਬਾ ਤੇ ਜਮਾਲਪੁਰ, ਪੂਰੇ ਜ਼ੋਨ 4 ਦੇ ਵਿੱਚ ਆਪਾਂ ਇਹਨੂੰ ਕੱਢਾਂਗੇ।
ਜੀ ਸਰ, ਇਹ ਸਾਰੇ ਥਾਣੇ ਦੇ ਐਸਐਚਓ ਨਾਲ ਨੇ ਤੇ ਏਸੀਪੀਸ ਨਾਲ ਨੇ?
ਹਾਂਜੀ, ਆਪਣੇ, ਹਾਂਜੀ, ਬਿਲਕੁਲ।
ਸਰ, ਜਿੱਦਾਂ ਚੋਣ ਜਿੱਦਾਂ ਜਾਬਤਾ ਲੱਗੀ ਹੋਈ ਹੈ, ਚੋਣ ਜਾਬਤਾ ਦੇ ਵਿੱਚ ਕਈ ਵਾਰ ਅਣਗਹਿਲੀ ਦੇਖਣ ਨੂੰ ਮਿਲਦੀ ਹੈ, ਕਈ ਵਾਰ ਲੀਡਰ ਸਪੋਰਟ ਕਰਦੇ ਨੇ, ਉਹ ਗੱਲਾਂ ਇਸ ਨੂੰ ਦੂਰ ਰੱਖਿਆ ਜਾਣਗੇ, ਇੱਕ ਸੰਦੇਸ਼ ਆਹੀ ਹੈ ਸਰ?
ਕਿਸ ਤਰੀਕੇ ਨਾਲ?
ਜਿਸ ਤਰ੍ਹਾਂ ਚੋਣ ਜਾਬਤਾ ਲੱਗੀ ਹੈ, ਕੋਡ ਆਫ ਕੰਡਕਟ ਲੱਗਾ ਹੋਇਆ ਵਾ, ਕਈ ਲੀਡਰ ਜਿਹੜੇ ਨੇ ਆਪਣੀ ਸ਼ੋਹਰਤ ਕਮਾਉਣ ਵਾਸਤੇ ਇੱਦਾਂ ਦਾ ਕੰਮ ਕਰਦੇ, ਪੁਲਿਸ ਤੇ ਦਬਾਅ ਪਾਉਂਦੇ ਨੇ, ਲੇਕਿਨ ਚੋਣ ਕਮਿਸ਼ਨ ਵੀ ਇੱਥੇ ਸਖਤ ਐਕਸ਼ਨ
ਦੇਖੋ ਜੀ, ਪੁਲਿਸ ਤੇ ਕਿਸੇ ਵੀ ਤਰ੍ਹਾਂ ਦਾ ਕੋਈ ਦਬਾਅ ਨਹੀਂ ਹੈ, ਨਾ ਹੀ ਪਹਿਲਾਂ ਰਿਹਾ ਤੇ ਨਾ ਹੀ ਅੱਗੇ ਹੋਵੇਗਾ। ਆਪਾਂ ਬਿਲਕੁਲ ਚੋਣ ਜਾਬਤਾ ਦੇ ਜਿਹੜੇ ਆਪਣੇ ਨਿਯਮ ਹੁੰਦੇ ਆ, ਉਹਦੇ ਅਨੁਸਾਰ ਆਪਾਂ ਕੰਮ ਕਰ ਰਹੇ ਹਾਂ ਤੇ ਅੱਗੇ ਵੀ ਇੱਦਾਂ ਹੀ ਕੰਮ ਕਰੀ ਜਾਵਾਂਗੇ।
ਲੇਕਿਨ ਸਰ, ਇਹਦੇ ਵਿੱਚ ਕੋਈ ਅਵੇਅਰ ਕਰੋਗੇ, ਜਿੱਦਾਂ ਕੋਈ ਮਾਈਕ ਜਾਂ ਕੋਈ ਸਪੀਕਰ ਲਗਾ ਕੇ ਆਵਾਮ ਨੂੰ, ਜਿੱਦਾਂ ਆਵਾਮ ਤੁਹਾਨੂੰ ਰਸਤੇ 'ਚ ਕੋਈ ਗੱਲਬਾਤ ਕਰਨਾ ਚਾਹੁੰਦੀ ਹੈ, ਤੁਹਾਡੇ ਨਾਲ ਕੋਈ ਦੁੱਖ ਸਾਂਝਾ ਕਰਨਾ ਚਾਹੁੰਦੀ ਹੈ, ਇੱਕ ਮੋਟਿਵ ਵੀ ਰਹਿੰਦਾ, ਇੱਕ ਮਕਸਦ ਵੀ ਰਹਿੰਦਾ, ਉਹ ਗੱਲ ਵੀ ਸੁਣੋਗੇ ਸਰ ਰਸਤੇ 'ਚ?
ਦੇਖੋ ਜੀ, ਆਪਾਂ 24 ਘੰਟੇ ਤੈਨਾਤ ਹੈ। ਜਿਹੜੀ ਜਨਤਾ ਦੀ ਕੋਈ ਵੀ ਹੁੰਦੀ ਹੈ, ਗ੍ਰੀਵਾਂਸ ਹੁੰਦੀ ਹੈ, ਉਹਨੂੰ ਸੁਣਨ ਲਈ 24 ਘੰਟੇ ਆਪਾਂ ਤਿਆਰ ਹੈ ਤੇ ਅੱਗੇ ਵੀ ਇੱਦਾਂ ਹੀ ਆਪਾਂ ਕੰਮ ਕਰਾਂਗੇ।
ਜੀ, ਬਹੁਤ ਬਹੁਤ ਸ਼ੁਕਰੀਆ। ਇਹ ਸਾਡੇ ਨਾਲ ਅਭਿਮਨਿਊ।